ਬੀਤੇ ਦਿਨ ਆਪਣੇ ਇਸ ਖਾਸ ਪ੍ਰੋਗਰਾਮ ਕੀ ਸਮਝੀਏ ਵਿੱਚ ਅਸੀਂ ਤੁਹਾਨੂੰ ਖਾਸ ਰਿਪੋਰਟ ਵਿਖਾਈ ਸੀ ਕਿ ਕਿਵੇਂ ਰਾਜਪੁਰਾ ਦੇ ਸ਼ੰਭੂ ਬਾਰਡਰ ਤੇ ਜਿਵੇਂ ਹੀ ਜੰਮੂ ਕਸ਼ਮੀਰ ਦੇ ਪਸ਼ੂ ਵਪਾਰੀ ਜਾਂ ਹੋਰ ਸੂਬਿਆਂ ਤੋਂ ਪਸ਼ੂ ਖਰੀਦ ਕੇ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਰੋਕ-ਰੋਕ ਕੇ ਦਸ-ਦਸ ਹਜ਼ਾਰ ਰੁਪਏ ਗੁੰਡਾ ਟੈਕਸ ਵਸੂਲਿਆ ਜਾਂਦਾ ਹੈ।
हमारे व्यापारियों के पास कहाँ होते हैं पैसे भाई?
ड्राइवर के पास।
नहीं, ये इधर पहला नंबर हमारे पास ऐसा होता ही नहीं कोई भी।
दो, तीन, चार, पाँच, छः, सात, आठ, नौ, दस, ग्यारह, बारह।
कहाँ से लाएं पैसे हम? तेल गाड़ी में तेल के पैसे नहीं है हमारे पास, ऊपर से हमारे पे ये जुल्म हो रहा है।
ਸਾਡੇ ਸੀਨੀਅਰ ਪੱਤਰਕਾਰ ਦਲਜੀਤ ਸਿੰਘ ਨੇ ਮੰਡੀ ਤੋਂ ਪਸ਼ੂ ਖਰੀਦਣ ਅਤੇ ਫਿਰ ਸ਼ੰਭੂ ਬਾਰਡਰ ਤੇ ਪਹੁੰਚ ਕੇ ਇੱਕ ਗੁੰਡਾ ਟੈਕਸ ਵਸੂਲੇ ਜਾਣ ਦੀ ਪੂਰੀ ਕਹਾਣੀ ਆਪਣੇ ਖੁਫੀਆ ਕੈਮਰੇ ਵਿੱਚ ਕੈਦ ਕੀਤੀ ਸੀ ਅਤੇ ਇਹਨਾਂ ਪਸ਼ੂ ਵਪਾਰੀਆਂ ਦਾ ਦਰਦ ਦਰਸ਼ਕਾਂ ਦੇ ਸਾਹਮਣੇ ਰੱਖਿਆ ਸੀ। ਤੇ ਹੁਣ PTC News ਦੀ ਇਸ ਖਾਸ ਰਿਪੋਰਟ, ਇਸ ਖੁਲਾਸੇ ਦੀ ਚਰਚਾ ਸਿਆਸੀ ਗਲਿਆਰਿਆਂ ਵਿੱਚ ਵੀ ਹੋਣ ਲੱਗੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਦਲਜੀਤ ਚੀਮਾ ਦਾ ਕਹਿਣਾ ਸੀ ਕਿ ਇਸ ਸਰਕਾਰ ਨੇ ਤਾਂ ਕਮਾਲ ਹੀ ਕਰ ਦਿੱਤੀ। ਰੇਤੇ ਬਜਰੀ ਤੇ ਤਾਂ ਗੁੰਡਾ ਟੈਕਸ ਸੁਣਿਆ ਸੀ, ਪਰ ਪਸ਼ੂਆਂ ਤੇ ਗੁੰਡਾ ਟੈਕਸ ਪਹਿਲੀ ਵਾਰ ਸੁਣਿਆ ਹੈ। ਜੇਕਰ ਮੀਡੀਆ ਇਹ ਸਭ ਵਿਖਾ ਸਕਦਾ ਹੈ ਤੇ ਗੁੰਡਾ ਟੈਕਸ ਸਰਕਾਰ ਨੂੰ ਨਜ਼ਰ ਕਿਉਂ ਨਹੀਂ ਆ ਰਿਹਾ?
ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕਿਤੇ ਰੇਤਾ ਦਾ ਗੁੰਡਾ ਟੈਕਸ ਲੱਗਦਾ, ਕਿਤੇ ਬਜਰੀ ਦਾ ਗੁੰਡਾ ਟੈਕਸ ਲੱਗਦਾ। ਤੇ ਹੁਣ ਨਵਾਂ ਮੈਂ ਦੇਖ ਰਿਹਾ ਸੀ ਇੱਕ ਇਨਵੈਸਟੀਗੇਟਿਵ ਸਟੋਰੀ ਮੀਡੀਆ ਦੇ ਵਿੱਚ ਵੀ ਜਿਹੜੇ ਜਾਨਵਰ ਦੂਜੀਆਂ ਸਟੇਟਾਂ ਦੇ ਵਿੱਚੋਂ ਲੈ ਕੇ ਆਉਂਦੇ ਆ ਤੇ ਪੰਜਾਬ ਦੇ ਵਿੱਚੋਂ ਨਿਕਲਦੇ ਆ, ਉਹਨਾਂ ਤੇ ਵੀ ਗੁੰਡਾ ਟੈਕਸ ਲੱਗਣ ਲੱਗ ਗਿਆ ਕਿ ਇਕੱਲੇ ਇਕੱਲੇ ਟਰੱਕ ਵਾਲੇ ਦੀ ਪਰਚੀ ਕੱਟੀ ਜਾਂਦੀ ਹੈ। ਬੇਸਿਕ ਗੱਲ ਹੈ ਕਿ ਇਹ ਸਾਰਾ ਕੁਝ ਨੰਗੇ ਚਿੱਟੇ ਦਿਨ ਹੁੰਦਾ। ਜੇ ਮੀਡੀਆ ਟਰੱਕਾਂ ਦੇ ਵਿੱਚ ਬੈਠ ਕੇ ਤੇ ਸਾਰਾ ਕੁਝ ਦਿਖਾ ਸਕਦਾ, ਜੋ ਮੈਂ ਸਟੋਰੀ ਤੁਹਾਡੇ ਚੈਨਲ ਤੇ ਵੀ ਦੇਖੀ ਹੈ, ਤੇ ਕੀ ਸਰਕਾਰ ਤੱਕ ਇਹ ਖਬਰ ਨਹੀਂ ਪਹੁੰਚਦੀ? ਹੰਡਰਡ ਪਰਸੈਂਟ ਪਹੁੰਚਦੀ, ਪਤਾ ਹੁੰਦਾ। ਪਰ ਜਿੰਨੀ ਦੇਰ ਤੱਕ ਰੂਲਿੰਗ ਪਾਰਟੀ ਦੀ ਭਾਗੀਦਾਰੀ ਇਹਨਾਂ ਗੱਲਾਂ ਦੇ ਵਿੱਚੋਂ ਖਤਮ ਨਹੀਂ ਹੁੰਦੀ, ਉਨੀ ਦੇਰ ਤੱਕ ਇਹ ਰੁਕਦੇ ਨਹੀਂ।
ਪਸ਼ੂ ਵਪਾਰੀਆਂ ਤੋਂ ਵਸੂਲੇ ਜਾ ਰਹੇ ਇਸ ਗੁੰਡਾ ਟੈਕਸ ਨੂੰ ਲੈ ਕੇ PTC News ਵੱਲੋਂ ਵਿਖਾਈ ਗਈ ਵਿਸ਼ੇਸ਼ ਰਿਪੋਰਟ ਤੋਂ ਬਾਅਦ ਹੁਣ ਬੀਜੇਪੀ ਵੀ ਇਸ ਗੰਭੀਰ ਮੁੱਦੇ ਤੇ ਸਰਕਾਰ ਨੂੰ ਘੇਰਦੀ ਤੇ ਸਵਾਲ ਪੁੱਛਦੀ ਨਜ਼ਰ ਆ ਰਹੀ ਹੈ। ਸਵਾਲ ਪੁੱਛਿਆ ਜਾ ਰਿਹਾ ਹੈ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਮਾਫੀਆ ਖਤਮ ਕਰਨ ਦੀਆਂ ਗੱਲਾਂ ਕਰਨ ਵਾਲੇ ਅੱਜ ਆਪ ਮਾਫੀਆ ਬਣ ਬੈਠੇ ਨੇ ਅਤੇ ਸਿਆਸੀ ਪਨਾਹ ਹੇਠ ਹੀ ਅਜਿਹੇ ਗੁੰਡਾ ਟੈਕਸ ਵਸੂਲੇ ਜਾ ਰਹੇ ਨੇ।
ਪੰਜਾਬ ਦੇ ਅੰਦਰ ਗੁੰਡੇ ਟੈਕਸ ਇਕੱਠੇ ਕੀਤੇ ਜਾ ਰਹੇ, ਗੁੰਡੇ ਪਾਲੇ ਜਾ ਰਹੇ, ਗੁੰਡੇ ਪੋਸ਼ਿਤ ਕੀਤੇ ਜਾ ਰਹੇ ਔਰ ਨਿਸ਼ਾਨਾ ਦਿੱਤਾ ਜਾ ਰਿਹਾ ਕਿ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਇਹਨਾਂ ਗੁੰਡਿਆਂ ਦੇ ਬਲ ਨਾਲ ਪੰਜਾਬ ਦੇ ਜਨਤਾ ਦੇ ਲੋਕਤੰਤਰ ਦੇ ਮਤ ਨੂੰ ਲੁੱਟਣ ਦਾ ਹੈ।
ਮੈਂ ਤਿਹਾੜ ਜੇਲ੍ਹ ਰਿਟਰਨ ਦੇ ਨੇਤਾਵਾਂ ਨੂੰ ਕਹਿਣਾ ਚਾਹਾਂਗਾ, ਇਹ ਪੰਜਾਬ ਹੈ, ਪੰਜਾਬ ਲੁੱਟ ਖਸੁੱਟ ਦੀ ਸਰਕਾਰ ਨੂੰ ਕਰਾਰਾ ਜਵਾਬ ਦਿੰਦਾ ਹੈ ਔਰ ਕਰਾਰਾ ਜਵਾਬ ਦੇਗਾ।
ਗੁੰਡਾ ਟੈਕਸ ਦੇ ਖਿਲਾਫ ਆਵਾਜ਼ ਬੁਲੰਦ ਕਰਕੇ ਆਈ ਪੰਜਾਬ ਦੀ aam aadmi party ਸਰਕਾਰ। ਰੇਤਾ ਬਜਰੀ ਜਿਹਨੂੰ ਕਹਿੰਦੇ ਆ ਕਿ ਸੈਂਡ ਮਾਫੀਏ ਦੇ ਖਿਲਾਫ ਆਵਾਜ਼ ਬੁਲੰਦ ਕਰਕੇ ਆਈ aam aadmi party ਸਰਕਾਰ। ਕੇਬਲ ਮਾਫੀਏ ਦੇ ਖਿਲਾਫ ਆਵਾਜ਼ ਬੁਲੰਦ ਕਰਕੇ ਆਈ aam aadmi party ਸਰਕਾਰ। ਅੱਜ ਪੰਜਾਬ 'ਚ ਰੇਤ ਮਾਫੀਆ ਬਣੀ ਹੋਈ ਹੈ, ਕੇਬਲ ਮਾਫੀਆ ਬਣੀ ਹੋਈ ਹੈ। ਔਰ ਇੰਨਾ ਹੀ ਨਹੀਂ, ਪੀਟੀਸੀ ਦੀ ਰਿਪੋਰਟ ਹੈ ਔਰ ਇਹ ਸਾਨੂੰ ਪਤਾ ਵੀ ਸੀ, ਹੁਣ ਇਸ ਰਿਪੋਰਟ 'ਚ ਸਾਫ਼ ਔਰ ਸਪਸ਼ਟ ਦਿਖ ਰਿਹਾ ਕਿ ਕਿਵੇਂ aam aadmi party ਦੇ ਸਿਆਸੀ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਪ੍ਰਾਈਵੇਟ ਲੋਕ ਜਿਹੜੇ ਨੇ ਉਹ ਗੁੰਡਾ ਟੈਕਸ ਵਸੂਲ ਰਹੇ ਨੇ। ਜਦ ਕੋਈ ਸਰਕਾਰੀ ਅਫਸਰ ਅਧਿਕਾਰੀ ਪੈਸਾ ਲੈਂਦਾ ਹੈ, ਉਹਨੂੰ ਕਰਪਸ਼ਨ ਕਹਿੰਦੇ ਨੇ। ਜਦ ਕੋਈ ਇਹੋ ਜਿਹਾ ਬੰਦਾ ਪ੍ਰਾਈਵੇਟ ਆਦਮੀ ਕਿਸੇ ਬਿਜ਼ਨਸਮੈਨ ਤੋਂ ਡੰਡਾ ਲਾ ਕੇ, ਰਾਹ ਰੋਕ ਕੇ ਪੈਸੇ ਲੈਂਦਾ, ਉਹਨੂੰ ਗੁੰਡਾ ਟੈਕਸ ਕਹਿੰਦੇ ਨੇ। ਇਸ ਲਈ ਗੁੰਡਾ ਟੈਕਸ ਔਰ ਕਰਪਸ਼ਨ ਫਰਕ ਸਮਝਿਓ। ਇਹ ਕਰਪਸ਼ਨ ਨਹੀਂ, ਇਹ ਗੁੰਡਾ ਟੈਕਸ ਹੈ। ਇਹ ਕਰਪਸ਼ਨ ਤੋਂ ਇੱਕ ਕਦਮ ਅੱਗੇ ਹੈ।
ਇਹ ਮੁੱਦਾ ਬੇहद ਗੰਭੀਰ ਹੈ ਤੇ ਹੁਣ ਤੱਕ ਇਸ ਤੇ ਸੱਤਾ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਚੁੱਪੀ ਆਪਣੇ ਆਪ ਵਿੱਚ ਕਈ ਸਵਾਲ ਖੜੇ ਕਰ ਰਹੀ ਹੈ। ਸਵਾਲ ਇਹ ਹੈ ਕਿ ਇਹ ਸਭ ਕਿਸ ਦੀ ਸ਼ਹਿ ਤੇ ਹੋ ਰਿਹਾ ਹੈ। ਸਵਾਲ ਇਹ ਵੀ ਹੈ ਕਿ ਆਖਿਰ ਇਹ ਧੱਕਾ ਕਦੋਂ ਤੱਕ ਇਸੇ ਤਰ੍ਹਾਂ ਚੱਲਦਾ ਰਹੇਗਾ। ਸਵਾਲ ਇਹ ਵੀ ਕਿ ਆਖਿਰ ਕਾਰਵਾਈ ਕਦੋਂ ਹੋਏਗੀ। ਦੱਸੋ ਕੀ ਸਮਝੀਏ? Bureau report, P T C news.